Ma'am.
How are you?
I am fine, thank you.
Okay students, ਅੱਜ ਆਪਾਂ ਜਿਹੜੇ ਆ ਜਾਨਵਰਾਂ ਦੇ ਨਾਂ ਸਿੱਖਾਂਗੇ, ਠੀਕ ਹੈ? ਜਾਨਵਰਾਂ ਦੇ ਨਾਂ ਕਿਹੜੇ ਹੁੰਦੇ ਆ? ਜਿਹੜੇ ਜਾਨਵਰ ਅਹ, ਜਿੱਦਾਂ ਜਿਹੜੇ ਜਾਨਵਰ ਕਿਹੜੇ ਹੁੰਦੇ ਆ? ਜਿਹੜੇ ਧਰਤੀ ਦੇ ਉੱਪਰ ਚੱਲਦੇ ਆ, ਠੀਕ ਹੈ? ਰਹਿੰਦੇ ਤੇ ਪੰਛੀ ਵੀ ਰਹਿੰਦੇ ਆ, ਠੀਕ ਹੈ, ਤੇ ਜਾਨਵਰ ਵੀ ਰਹਿੰਦੇ ਆ, ਠੀਕ ਹੈ? ਪਰ ਜਿਹੜੇ ਧਰਤੀ ਤੇ ਚੱਲਣ ਵਾਲੇ ਜੀਵ ਹੁੰਦੇ ਆ, ਠੀਕ ਹੈ, ਉਹਨਾਂ ਨੂੰ ਜਾਨਵਰ ਕਹਿੰਦੇ ਆ, ਠੀਕ ਹੈ? ਤੇ ਜਿਹੜੇ ਉੱਡਦੇ ਆ, ਉਹਨਾਂ ਨੂੰ ਪੰਛੀ ਕਹਿੰਦੇ ਆ, ਠੀਕ ਆ? ਹੁਣ ਤੁਸੀਂ ਸਾਰੇ ਬੱਚੇ ਮੈਨੂੰ ਇੱਕ ਇੱਕ ਜਾਨਵਰ ਦਾ ਨਾਮ ਦੱਸੋ ਕਿ ਕਿਹੜੇ ਜਾਨਵਰ ਆ, ਠੀਕ ਹੈ? ਜਾਨਵਰ ਜਿਹੜੇ ਆ ਉਹ ਪਾਲਤੂ ਵੀ ਹੁੰਦੇ ਆ, ਲੋਕੀ ਘਰਾਂ ਦੇ ਵਿੱਚ ਵੀ ਰੱਖਦੇ ਆ, ਠੀਕ ਹੈ? ਜਿਵੇਂ ਉਹਨਾਂ ਤੋਂ ਦੁੱਧ ਮਿਲਦਾ ਆਪਾਂ ਨੂੰ, ਠੀਕ ਆ, ਉੱਨ ਮਿਲਦੀ ਆ। ਹਾਂਜੀ, ਦੱਸੋ ਹੁਣ, ਦੱਸੋ ਸਿਰਫ ਕਿਹੜਾ ਜਾਨਵਰ ਹੁੰਦਾ ਰਣਜੋਤ?
ਮੈਮ ਜੀ, ਹਾਥੀ।
ਹਾਥੀ, ਹਾਂਜੀ, ਹੋਰ?
ਮੈਮ ਜੀ, ਸ਼ੇਰ।
ਕੁੱਤਾ, ਸ਼ੇਰ, ਹੋਰ? ਚੀਤਾ, ਹੋਰ?
ਸੱਪ।
ਸੱਪ, ਠੀਕ ਹੈ, ਇਹ ਇਨਸੈਕਟਸ ਦੇ ਵਿੱਚ ਆ ਜਾਂਦਾ। ਹਾਂਜੀ, ਹੋਰ?
ਮੈਮ ਜੀ, ਕਬੂਤਰ।
ਹਿਰਨ।
ਮੈਮ ਜੀ, ਗਾਂ।
ਹਾਂ, ਗਾਂ, ਠੀਕ ਹੈ, ਬਲਦ ਆ ਜਾਂਦਾ, ਹੋਰ? ਬੱਕਰੀ ਆ ਜਾਂਦੀ ਆ, ਭੇਡ ਆ ਜਾਂਦਾ, ਠੀਕ ਆ, ਬਿੱਲੀ, ਊਂਠ ਆ ਜਾਂਦਾ, ਠੀਕ ਆ, ਉਹ ਨਹੀਂ ਆਊਗਾ, ਉਹ ਉਹਦੇ ਵਿੱਚ ਆ ਜਾਂਦਾ, ਠੀਕ ਆ? ਓਕੇ, ਠੀਕ ਆ। ਜਿਹੜੀਆਂ ਚੀਜ਼ਾਂ ਜਿੱਦਾਂ ਗਾਂ ਹੋ ਗਿਆ, ਠੀਕ ਆ, ਹਾਥੀ, ਹਿਰਨ, ਸ਼ੇਰ, ਚੀਤਾ, ਠੀਕ ਆ, ਬਘਿਆੜ, ਠੀਕ ਆ, ਇਹ ਸਾਰੀਆਂ ਚੀਜ਼ਾਂ ਕੀ ਹੋ ਜਾਂਦੀਆਂ? ਜਾਨਵਰ ਹੋ ਜਾਂਦੇ, ਠੀਕ ਆ। ਅਹ ਜਿਹੜੀਆਂ ਜਾਨਵਰ ਹੁੰਦੇ ਆ, ਜਿੱਦਾਂ ਜੰਗਲੀ ਵੀ ਹੋ ਜਾਂਦੇ ਆ ਕਈ, ਕਈ ਘਰਾਂ ਦੇ ਵਿੱਚ ਪਾਲਦੇ ਆ, ਠੀਕ ਆ, ਕਈ ਜਿਹੜੇ ਆ ਉਹ ਵੀ ਅਵਾਰਾ ਜਿਹੜੇ ਉਹ ਪਸ਼ੂ ਤੁਰੇ ਫਿਰਦੇ ਆ, ਠੀਕ ਆ। ਤੁਹਾਨੂੰ ਹੁਣ ਕੱਲ੍ਹ ਦਾ ਕੰਮ ਇਹ ਦੇਣਾ ਵਾ ਮੈਂ ਤੁਹਾਨੂੰ ਅੱਜ ਵੀ ਸਾਰੇ ਜਣੇ ਕੱਲ੍ਹ ਦਸ ਦਸ ਜਾਨਵਰਾਂ ਦੇ ਨਾਮ ਜਿਹੜੇ ਆਪਣੀ ਕਾਪੀ ਤੇ ਲਿਖ ਲਿਆਉਣਗੇ। ਓਕੇ, ਲਿਖ ਕੇ ਲਿਆਉਂਗੇ ਸਾਰੇ ਨੇ?
ਹਾਂਜੀ।
ਹਾਂਜੀ, ਸਾਰਿਆਂ ਨੇ ਲਿਖ ਕੇ ਲਿਆਉਣੇ ਆ। ਓਕੇ, ਠੀਕ।